ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ। ਮੈਂ ਕਹਿੰਦੀ ਸੀ ਜੀ, ਇੱਕ ਵਾਰੀ ਫੇਰ ਸੋਚ ਲਓ, ਕਿਤੇ ਆਪਾਂ ਰਿਸਕ ਤਾਂ ਨਹੀਂ ਲੈ ਰਹੇ।
ਹਾਂ,
ਏ ਸਰਦਾਰ, ਕਿੱਥੇ ਚੱਲੇ ਹੋ?
ਮੇਰਾ ਬਾਈ ਮੈਨੂੰ ਚੰਡੀਗੜ੍ਹ ਲੈ ਕੇ ਜਾਂਦਾ ਪੜਨ ਵਾਸਤੇ।
ਇਹ ਸਰਦਾਰ ਜੀ, ਮੈਂ ਸਭ ਕੁਝ ਜਾਣਦੀ ਆ।
ਤੂੰ ਕੀ ਲੈਣਾ, ਕੀ ਜਾਣਦੀ ਐ ਤੂੰ? ਤੁਰ ਜਾ, ਤੁਰ ਜਾ, ਜਾ ਕੇ ਆਪਦਾ ਕੰਮ ਕਰ।
ਆਪਾਂ ਨੂੰ ਤਾਂ ਕਹਿੰਦੇ ਸੀਗੇ ਵੀ ਪੈਸਿਆਂ ਦੀ ਗੱਲ ਨਾ ਕਰਿਓ, ਆਪ ਦੇਖ ਲੈ ਕੁੜੀ ਨੂੰ ਛੱਡਣ ਗਏ ਨੇ ਚੰਡੀਗੜ੍ਹ।
ਆ ਨਕਲੀ ਕਾਂਟਿਆਂ ਵਾਲੀ ਗੱਲ ਵੀ ਮੈਨੂੰ ਤੇ ਝੂਠੀ ਲੱਗਦੀ ਹੈ।
ਝੂਠੀ ਗੱਲ ਨਹੀਂ ਹੈਗੀ, ਅਸਲੀ ਨੇ, ਅਸਲੀ ਨੇ।
ਓਏ ਚੁੱਪ ਕਰ ਜਾ, ਕਿਉਂ ਘਰ ਪੱਟਦੀ ਐ?
ਤੇ ਸ਼ੱਕ ਤੇ ਮੈਨੂੰ ਵੀ ਹੋ ਗਿਆ ਸੀ ਜਿੱਦੇ ਜੱਗਾ ਆਪਣੀ ਭੈਣ ਨੂੰ ਚੰਡੀਗੜ੍ਹ ਪੜਨ ਵਾਸਤੇ ਛੱਡਣ ਜਾਂਦਾ ਸੀ।
ਗੜਬੜ ਤਾਂ ਮੈਨੂੰ ਵੀ ਲੱਗਦੀ ਆ, ਕੋਈ ਗੱਲ ਤਾਂ ਹੈ, ਪਰ ਸਾਲਿਆਂ ਤੋਂ ਪਤਾ ਕਰਨਾ ਪਊ।
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ। ਨੀ ਬੀਬੀ ਲੈ ਲੋ ਨੀ ਤੱਕਲੇ ਖੁਰਚਣੇ। ਇਹ ਤੇ ਗੇਟ ਹੀ ਬੰਦ ਪਿਆ, ਘਰੇ ਨਹੀਂ ਕੋਈ ਦੀਂਦਾ।
ਨਿੰਮੋ ਆ ਜਾ ਹੁਣ, ਕਿੰਨਾ ਕੁ ਟਾਈਮ ਲਾਏਂਗੀ? ਭਾਰ ਚਕਾਈ ਖੜੀ ਆ ਮੈਨੂੰ।
ਮੈਂ ਕਹਿੰਦੀ ਸੀ ਜੀ, ਇੱਕ ਵਾਰੀ ਫੇਰ ਸੋਚ ਲਓ, ਕਿਤੇ ਆਪਾਂ ਰਿਸਕ ਤਾਂ ਨਹੀਂ ਲੈ ਰਹੇ।
ਹਾਂ, ਯਾਰ ਮੈਂ ਤਾਂ ਹੁਣ ਕੀ ਦੱਸਾਂ ਤੈਨੂੰ, ਦੇਖੀ ਜਾਓ ਜੋ ਹੋਊਗਾ। ਐ ਕਰਦੇ ਆ, ਬਾਕੀ ਗੱਲ ਹੁਣ ਪਰਮਾਤਮਾ ਤੇ ਛੱਡ ਦਿੰਦੇ ਆ, ਜੋ ਹੋਊਗਾ ਦੇਖੀ ਜਾਊ, ਜੋ ਪਰਮਾਤਮਾ ਨੂੰ ਮਨਜ਼ੂਰ। ਨਾਲੇ ਪਾਲੋ, ਜਦੋਂ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ, ਰੱਬ ਆਪਣਾ ਮਾੜਾ ਵੀ ਨਹੀਂ ਕਰਦਾ।
ਚੱਲ ਕੋਈ ਨਾ, ਛੱਡਿਓ, ਦੇਖੀ ਜਾਊਗੀ, ਪਰ ਟਾਈਮ ਨਾਲ ਨਾ ਆਪ ਵਾਪਸ ਆ ਜਾਇਓ। ਚੱਲ ਚੰਗਾ ਨਿੰਮੋ।
ਚੰਗਾ ਭਾਬੀ, ਮੇਰਾ ਜੀ ਤਾਂ ਲੱਗਣਾ ਨਹੀਂ ਤੇਰੇ ਬਿਨਾ। ਤੇਰੇ ਲੱਗ ਜੂਗਾ ਭਾਬੀ ਜੀ?
ਚੱਲ ਕੋਈ ਨੀ। ਜੀ ਤਾਂ ਮੇਰਾ ਵੀ ਨੀ ਲੱਗਣਾ ਨਿੰਮੋ, ਪਰ ਤੇਰੇ ਮਨ ਦੀ ਰੀਝ ਆ ਹਨਾ।
ਉਹ ਤਾਂ ਮੈਨੂੰ ਸੋਚ ਜੀ ਵੀ ਹੋਈ ਰਹਿੰਦੀ, ਇਕੱਲੀ ਕੰਮ ਕਿਵੇਂ ਕਰਿਆ ਕਰੇਂਗੀ।
ਚੱਲ ਕੋਈ ਨਾ, ਤੂੰ ਮੇਰੀ ਸੋਚ ਨਾ ਕਰ, ਮੈਂ ਤਾਂ ਹੁਣ ਘਰ ਦੇ ਕੰਮ ਹੀ ਕਰਨੇ ਨੇ, ਤੂੰ ਪੜ੍ਹ ਲੈ।
ਚੱਲ ਠੀਕ ਹੈ ਭਾਬੀ, ਚੱਲਦੀ ਆ ਮੈਂ।
ਚੱਲ ਬਹੁਤ ਹੋ ਗਿਆ ਗੱਲਾਂ ਨਿੰਮੋ, ਆ ਚੱਲ ਗਏ, ਬੱਸ ਲੰਘ ਜੂਗੀ ਮੁੜ ਕੇ, ਪਹਿਲੇ ਟਾਈਮ ਘੱਟ ਆਉਂਦੇ ਆ।
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਛੱਜ ਬਣਵਾ ਲੋ, ਝਾਰਨੇ ਬਣਵਾ ਲੋ। ਤੱਕਲੇ ਖੁਰਚਣੇ ਲੈ ਲੋ ਨੀ ਬੀਬੀ, ਆ ਬੱਠਲਾਂ ਦੇ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ। ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ। ਏ ਸਰਦਾਰ, ਕਿੱਥੇ ਚੱਲੇ ਹੋ?
ਮੇਰਾ ਬਾਈ ਮੈਨੂੰ ਚੰਡੀਗੜ੍ਹ ਲੈ ਕੇ ਜਾਂਦਾ ਪੜਨ ਵਾਸਤੇ।
ਇਹ ਸਰਦਾਰ ਜੀ, ਉਸ ਦਿਨ ਤੇ ਤੁਹਾਡੇ ਘਰੋਂ ਪੰਜਾਹ ਰੁਪਏ ਨਹੀਂ ਨਿਕਲੇ ਮੇਰੇ ਵਾਸਤੇ। ਆਹ ਕਾਲਜਾਂ ਦੀਆਂ ਫੀਸਾਂ ਤਾਂ ਲੱਖਾਂ ਹਜ਼ਾਰਾਂ ਦੇ ਵਿੱਚ ਨੇ ਨਾ, ਅੱਜ ਕਿੱਥੋਂ ਆ ਗਏ ਇੰਨੇ ਪੈਸੇ?
ਤੂੰ ਅੰਤਰੇ ਕਰਾਨੀ ਆ, ਕਿਤੋਂ ਮਰਜੀ ਆਉਣ।
ਓਹੋ ਚੁੱਪ ਕਰ ਨਿੰਮੋ, ਮੇਰੀ ਗੱਲ ਸੁਣ। ਬਾਹਰੋਂ ਪਤਾ ਕੀ ਸੀ, ਜਿੰਨੇ ਕ ਪੈਸੇ ਇਹਦੇ ਵਿਆਹ ਵਾਸਤੇ ਮੈਂ ਜੋੜੇ ਸੀ ਦਿਹਾੜੀਆਂ ਕਰਕੇ, ਤੇ ਮੈਨੂੰ ਐਸੀ ਚੱਲ ਇਹਦੇ ਵਿਆਹ ਤੇ ਖਰਚਾ ਕਰ ਦਿਆਂਗੇ। ਹੁਣ ਇਹ ਕਹਿੰਦੀ ਵੀ ਮੈਂ ਤਾਂ ਕਾਲਜ 'ਚ ਪੜ੍ਹਨਾ, ਇਹਦੇ ਹੀ ਪੈਸੇ ਆ, ਹੁਣੇ ਪੜ੍ਹ ਲੈ, ਪੜ੍ਹ ਕੇ ਕੁਝ ਬਣ ਜੂਗੀ, ਆਪਦਾ ਵਿਆਹ ਕਰਾ ਲੂਗੀ, ਕਿਸੇ ਕੰਮ ਧੰਦੇ ਲੱਗ ਜੂ, ਹਨਾ।
ਇਹ ਸਰਦਾਰ ਜੀ, ਮੈਂ ਸਭ ਕੁਝ ਜਾਣਦੀ ਆ।
ਤੂੰ ਕੀ ਲੈਣਾ, ਕੀ ਜਾਣਦੀ ਐ ਤੂੰ? ਤੁਰ ਜਾ, ਤੁਰ ਜਾ, ਜਾ ਕੇ ਆਪਦਾ ਕੰਮ ਕਰ। ਆ ਗਈ ਮੱਥੇ ਲੱਗੀ ਕਿੱਧਰੋਂ ਸਵੇਰੇ ਸਵੇਰੇ, ਚੰਗੇ ਭਲੇ ਜਾਈ ਜਾਂਦੇ ਸੀਗੇ, ਨੰਨਾ ਪਾ ਕੇ ਖੜ ਗਈ ਉਰੇ।
ਇਹ ਸਰਦਾਰ ਜੀ, ਗੁੱਸਾ ਨਾ ਕਰੀ, ਆ ਤੇਰੀ ਭੈਣ ਤੇ ਪਤਾ ਨਹੀਂ ਕਿ ਬਰਿੰਡਾ ਖਾ ਕੇ ਜੰਮੀ ਹੈ, ਲੜਾਈ ਵਾਸਤੇ ਨਾ ਹਰ ਟਾਈਮ ਭੂਸਰੀ ਗਾਂ ਵਾਂਗੂ ਸਿੰਗ ਖੜੇ ਰੱਖਦੀ ਏ।
ਚੱਲ ਚੰਗਾ, ਆ ਜਾ ਨਿੰਮੋ।
ਪਤਾ ਨਹੀਂ ਕੀ ਗੱਲ ਹੈ, ਸਾਡਾ ਲੋਹੇ ਦਾ ਕੰਮ ਹੈ, ਅਸੀਂ ਠੰਡੇ ਰਹਿੰਦੇ ਤੇ ਮਣ ਮਣ ਲੋਹਾ ਚੱਕੀ ਫਿਰਦੀ ਹੈ ਨਾਲ। ਚੱਲ ਊਂ ਤਾਂ ਅੱਜ ਚਿੱਤ ਜਾ ਖੁਸ਼ ਹੋ ਗਿਆ, ਵਿਚਾਰੀ ਨਿੰਮੋ ਦਾ ਵੀ ਸੁਪਨਾ ਪੂਰਾ ਹੋ ਜੂ। ਨਾਲੇ ਹਰ ਇੱਕ ਹੀ ਕਹਿ ਦਿੰਦਾ ਸੀ ਸਾਡੀ ਕੁੜੀ ਇੰਨੇ ਪੜ੍ਹੀ ਐ, ਇੰਨੇ ਪੜ੍ਹੀ ਐ। ਜੈ ਖਾਣੇ ਦੀ ਮਨ ਦੀ ਰੀਝ ਜੀ ਪੂਰੀ ਹੋ ਜੂ। ਨਾਲੇ ਚੱਲ ਜੇ ਜਵਾਖੜੀ ਚਾਰ ਅੱਖਰ ਪੜ੍ਹ ਗਈ, ਕੋਈ ਗਾਹਾਂ ਘਰ ਚੱਜ ਦਾ ਮਿਲ ਜੂ, ਸਾਰੇ ਧੋਣੇ ਧੋਤੇ ਜਾਣਗੇ। ਕਹਿੰਦੇ ਧੀ ਭੈਣ ਤਾਂ ਜੇ ਹੋਵੇ ਸੌਖੀ ਹੋਈ ਹੋਵੇ, ਅੱਜ ਕੱਲ ਪੜ੍ਹੀਆਂ ਲਿਖੀਆਂ ਕੁੜੀਆਂ ਬਿਨਾਂ ਕੌਣ ਰਿਸ਼ਤੇ ਲੈਂਦਾ।
ਲਿਆ ਚਾਹ।
ਆਹ ਦੇਖ ਲੈ, ਮੇਰੀ ਗੱਲ ਸੁਣ ਬਾਈ ਜੱਗੇ ਕੇ, ਆਪਾਂ ਨੂੰ ਤਾਂ ਕਹਿੰਦੇ ਸੀਗੇ ਵੀ ਪੈਸਿਆਂ ਦੀ ਗੱਲ ਨਾ ਕਰਿਓ, ਆਪ ਦੇਖ ਲੈ ਕੁੜੀ ਨੂੰ ਛੱਡਣ ਗਏ ਨੇ ਚੰਡੀਗੜ੍ਹ ਪੜਾਉਣ ਵਾਸਤੇ।
ਹੈ, ਆਪਣੇ ਨਾਲ ਇੱਕ ਵਾਰ ਉਹਨਾਂ ਨੇ ਸਲਾਹ ਵੀ ਨਹੀਂ ਕੀਤੀ।
ਤੁਸੀਂ ਨੇ ਤਾਂ ਮੈਨੂੰ ਕਿਹਾ ਸੀ ਵੀ ਕਾਂਟਿਆਂ ਦੀ ਗੱਲ ਨਾ ਕਰ, ਜੱਗੇ ਬਾਈ ਕੀਆਂ ਨੇ ਕੁੜੀ ਦਾ ਦਾਖਲਾ ਕਰਿਆ ਚੰਡੀਗੜ੍ਹ। ਚੱਲ ਮੈਂ ਤਾਂ ਕਾਂਟੇ ਆਪਦੇ ਪੇਕਿਆਂ ਦਾ ਨਾਂ ਲਾ ਲਿਆ, ਉਹ ਹੁਣ ਦੱਸ ਕਾਹਦਾ ਬਹਾਨਾ ਲਾਉਣਗੇ।
ਮੈਨੂੰ ਤਾਂ ਨਾ ਸਾਰਾ ਕੁਝ ਅੱਗੇ ਧੁੰਦਲਾ ਧੁੰਦਲਾ ਦੀਦਾ।
ਏ ਸਰਦਾਰਾ, ਜੇ ਧੁੰਦਲਾ ਧੁੰਦਲਾ ਦਿਖਦਾ ਹੈ ਨਾ, ਸਵੇਰੇ ਉੱਠ ਕੇ ਚਾਰ ਪੰਜ ਹਰੀਆਂ ਮਿਰਚਾਂ ਖਾਇਆ ਕਰ, ਨਿਗਾਹ ਵਾਸਤੇ ਚੰਗੀਆਂ ਹੁੰਦੀਆਂ ਨੇ।
ਉਹ ਪਾਰੋ, ਉਹ ਗੱਲ ਨਹੀਂ, ਨਿਗਾਹ ਤਾਂ ਮੇਰੀ ਇੱਕਦਮ ਠੀਕ ਹੈ, ਅਸੀਂ ਤਾਂ ਕੋਈ ਹੋਰ ਗੱਲ ਕਰਦੇ ਸੀਗੇ।
ਵੇ ਸਰਦਾਰਾ, ਮੈਨੂੰ ਤਾਂ ਸਾਰਾ ਹੀ ਪਤਾ ਹੈ, ਪਰ ਉਹਦੇ ਚਾਰ ਕੰਨ ਐ, ਚਾਰ ਕੰਨ, ਕਿੱਥੇ ਕਿਹੜੀ ਗੱਲ ਹੁੰਦੀ ਹੈ ਮੈਨੂੰ ਸਾਰਾ ਪਤਾ। ਆ ਨਕਲੀ ਕਾਂਟਿਆਂ ਵਾਲੀ ਗੱਲ ਵੀ ਮੈਨੂੰ ਤੇ ਝੂਠੀ ਲੱਗਦੀ ਹੈ।
ਝੂਠੀ ਗੱਲ ਨਹੀਂ ਹੈਗੀ, ਅਸਲੀ ਨੇ, ਅਸਲੀ ਨੇ।
ਓਏ ਚੁੱਪ ਕਰ ਜਾ, ਕਿਉਂ ਘਰ ਪੱਟਦੀ ਐ?
ਘਰ ਤਾਂ ਮੈਂ ਪੱਟੂਗੀ, ਜੱਗੇ ਕਿਆਂ ਨੂੰ ਤਾਂ ਰੋਕ ਨਹੀਂ ਸਕਿਆ ਹੈਗਾ।
ਓਏ ਉਹ ਤਾਂ ਬਗਾਨੇ ਸੀ, ਤੂੰ ਤਾਂ ਆਪਦੀ ਆ, ਤੂੰ ਤਾਂ ਚੁੱਪ ਕਰ ਜਾ।
ਮੈਂ ਤਾਂ ਦੱਸੂਗੀ ਵੀ ਅਸਲੀ ਨੇ, ਮੈਂ ਤਾਂ ਤੇਰਾ ਪਰਦਾ ਰੱਖਿਆ ਸੀ ਵੀ ਮੇਰੀ ਮਾਂ ਨੇ ਮੇਰੇ ਭਾਈ ਦੇ ਵਿਆਹ 'ਚ ਕਰਾਏ ਨੇ, ਇਹ ਤਾਂ ਸਭ ਨੂੰ ਪਤਾ ਵੀ ਕਿੱਥੋਂ ਆਏ ਨੇ।
ਨਹੀਂ ਸਰਦਾਰਨੀ, ਮੈਂ ਹੁਣ ਚੱਲਦੀ ਆਂ, ਤੁਹਾਡੇ ਕਾਂਟੇ, ਤੁਹਾਡਾ ਪੈਸਾ ਤੁਹਾਨੂੰ ਮੁਬਾਰਕ ਹੋਵੇ, ਮੈਂ ਕੀ ਲੈਣਾ ਕਿਸੇ ਤੋਂ।
ਨਾ ਹਟੀ, ਭੰਨ ਤਾਂ ਭਾਂਡਾ।
ਮੈਂ ਕਦੋਂ ਜੀ ਕਿਸੇ ਨੂੰ ਦੱਸਿਆ ਹੈਗਾ?
ਦੱਸਿਆ ਕਿਉਂ ਨਹੀਂ? ਗਾਉਣ ਤਾਂ ਬਣਾ ਰੱਖਿਆ ਤੂੰ, ਅਸਲੀ ਹੈ, ਅਸਲੀ ਹੈ, ਅਸਲੀ ਹੈ। ਹੁਣ ਦੇਖੀ ਛਿੱਤਰ ਪੈਂਦੇ।
ਓਏ ਮੱਚੀ ਜਾਨਾ ਤੂੰ ਤਾਂ, ਕਾਂਟੇ ਕਰਾ ਲਿਓ, ਕਾਂਟੇ ਕਰਾ ਲਿਓ।
ਹਾਏ ਓ ਰੱਬਾ, ਇਹਦੇ ਢਿੱਡ 'ਚ ਕੋਈ ਗੱਲ ਨਹੀਂ ਪਚਦੀ। ਅਸਲੀ ਹੈ, ਅਸਲੀ ਹੈ, ਇਹ ਪਾਉ ਛਿੱਤਰ। ਉਧਰੋਂ ਜੱਗਾ, ਉਹ ਤੂੰ ਕੁੜੀ ਪੜਾਉਣੀ ਐ, ਇੱਥੇ ਹੋਰ ਪੜਾ ਲਾ, ਸਿੱਧਾ ਲੈ ਕੇ ਚੰਡੀਗੜ੍ਹ ਵੱਜਿਆ। ਗਰੀਬਾਂ ਦੇ ਵੀ ਨਾ ਛੋਟਾ ਭਾਂਡਾ ਹੁੰਦਾ, ਛੇਤੀ ਭਰ ਜਾਂਦਾ। ਪਚਦੀ ਨਹੀਂ ਗੱਲ ਇਹਨਾਂ ਦੇ। ਕੀ ਬਣੂ ਹੁਣ, ਦੇਖੀ ਜਾਂਦੀ ਹੈ।
ਹਾਂਜੀ ਬਾਈ ਜੀ, ਉਹੀ ਬੰਦੇ ਐ, ਪੱਕੀ ਰਿਪੋਰਟ ਆ ਚੁੱਕੀ ਐ, ਮੈਂ ਜਾਣਾ ਉਹਨਾਂ ਦੇ ਘਰੇ।
ਦੇਖ ਲੈ ਕਿਵੇਂ ਬੋਲਦੀ ਸੀ, ਅਕੇ ਰਹਿ ਰਸ ਦੇ ਟਾਈਮ ਕਿਵੇਂ ਆਉਣੇ ਹੋਏ, ਬੋਲਦੀ ਦੇਖ ਲੈ ਕਿਹੜੇ ਸਟੇਸ਼ਨ ਤੋਂ ਸੀ।
ਉਹ ਤਾਂ ਮੈਨੂੰ ਪਤਾ। ਹੁਣ ਜਦੋਂ ਮਾੜਾ ਜਿਹਾ ਦੇਖ ਅਕੇ ਕਾਂਟਿਆਂ ਦੀ ਗੱਲ, ਜਦੋਂ ਆਪਾਂ ਮਾੜੀ ਜੀ ਗੱਲ ਕੀਤੀ ਉਹਦੀ ਅੱਗ ਲੱਗ ਗਈ।
ਉਹੀ ਗੱਲ ਹੈ, ਭੁੱਖੀ ਮਰਦੀ ਮਰਦੀ ਨੂੰ ਹੁਣ ਗੱਲਾਂ ਆਉਣ ਲੱਗ ਗਈਆਂ। ਵੀ ਦੇਖ ਲੈ ਰੋਟੀ ਤਾਂ ਪੱਕਦੀ ਨਹੀਂ ਸੀਗੀ, ਹਾਲ ਤਾਂ ਆਪਣੇ ਕੀ ਸੀ, ਆ ਚਾਰ ਪੈਸੇ ਕੀ ਆ ਗਏ, ਐ ਐ ਸ਼ੌ ਲੈਤਾ ਹੋਇਆ ਸੀ ਐ।
ਨਹੀਂ ਜੇ ਗੱਲ ਕੀਤੀ ਜਾਵੇ, ਕਾਂਟੇ ਇਹਨੇ ਪਹਿਲਾਂ ਕਰਾਏ ਆ, ਆਪਾਂ ਤਾਂ ਪੰਜ ਚਾਰ ਹਜ਼ਾਰ ਦਾ ਸਾਈਕਲ ਲਿਆਂਦਾ ਸੀ, ਇਹਨੇ ਅੱਸੀ ਹਜ਼ਾਰ ਠੱਪਿਆ ਪਹਿਲਾਂ ਕਾਂਟਿਆਂ ਤੇ, ਆਪਾਂ ਤਾਂ ਹੁਣ ਕੁੜੀ ਭੇਜੀ ਆ।
ਫਿਰ ਫੁਕਰਪਣੇ ਫੁਕਰਪਣੇ ਕੌਣ ਮਾਰੇ, ਕੰਨਾਂ ਤੋਂ ਪਰਾਂ ਚੁੰਨੀ ਰੱਖਦੀ ਆ ਵੀ ਦਿਖਾਉਣ ਨੂੰ ਦੱਸ। ਇਹ ਪੈਸੇ ਤੁਹਾਨੂੰ ਥਿਆਏ ਨੇ ਵੀ ਚੁੱਪ ਕਰਕੇ ਲਾ ਲਓ, ਹਾਜ਼ਮ ਵੀ ਨਹੀਂ ਹੁੰਦੇ ਹੁਣ ਤੁਹਾਡੇ। ਵੀ ਦੱਸ ਤੈਨੂੰ ਕੀ ਕਮਾਉਂਦੀ ਨੂੰ ਮੁੜਕਾ ਆਏਗਾ ਵੀ ਉਹਦੇ ਇਕੱਠੇ ਕੀਤੇ ਨੇ ਪੈਸੇ, ਪੁੱਛਣ ਵਾਲਾ ਹੋਵੇ। ਵਧੀਆ ਕੀਤਾ ਬਾਈ ਤਾਂ ਆਪ ਤਾਂ ਠੀਕ ਆ ਭੋਲਾ, ਉਹਨੇ ਤਾਂ ਵਧੀਆ ਸੁਣਾਈਆਂ। ਫਿਰ ਤਾਂ ਹੀ ਮੈਂ ਮੰਗਰੀ ਕਹਿ ਤਾ, ਮੈਂ ਕਿਹਾ ਭਾਈ ਇਹ ਪੈਸੇ ਤਾਂ ਆਪਾਂ ਨੂੰ ਰੱਖਣੇ ਪੈਣਗੇ ਲੁਕੋ ਕੇ, ਨਾਲੇ ਮੂੰਹ ਬੰਦ ਰੱਖਣਾ ਪਊ।
ਇੱਕ ਗੱਲ ਹੋਰ ਆ, ਮੈਂ ਪਿੰਡ ਚ ਉੜਦੀ ਉੜਦੀ ਗੱਲ ਸੁਣੀ ਆ, ਪੈਸਿਆਂ ਦਾ ਪਤਾ ਤਾਂ ਬੰਦੇ ਕਰੀ ਜਾਂਦੇ, ਆਪਾਂ ਨੂੰ ਪਤਾ ਨਹੀਂ ਲੱਗ ਰਿਹਾ। ਮੈਨੂੰ ਐ ਲੱਗੀ ਜਾਂਦਾ, ਮੈਨੂੰ ਡਰ ਆ ਜੇ ਕਿਤੇ ਪਤਾ ਲੱਗ ਗਿਆ, ਨਾਲੇ ਤਾਂ ਪੈਸੇ ਤਾਂ ਜਾਣਗੇ ਜਾਣਗੇ, ਇੱਜ਼ਤ ਜਾਊ ਉਹ ਵੱਖਰੀ।
ਤਾਂ ਹੀ ਤਾਂ ਮੈਂ ਕਹਿੰਨੀ ਆ, ਤਾਂ ਹੀ ਤਾਂ ਉਹਨੂੰ ਸਮਝਾਉਣੀ ਆ ਬੌਲੀ ਨੂੰ ਵੀ ਕਿਉਂ ਬਾਂ ਬਾਂ ਕਰਦੀ ਫਿਰਦੀ ਆ, ਜਿਹਨੂੰ ਕਿਹਨੂੰ ਕਹਿ ਦੂ। ਕਾਂਟੇ ਮੇਰੀ ਮਾਂ ਨੇ ਕਰਾ ਕੇ ਦਿੱਤੇ ਵੀ ਲੋਕ ਐਡੇ ਬੁੱਧੂ ਤੁਰੇ ਫਿਰਦੇ ਨੇ, ਕੰਮ ਤਾਂ ਤੁਹਾਡਾ ਕੀ ਹੈ ਤੇ ਵੀ ਤੂੰ ਕਾਂਟੇ ਕਿੱਥੋਂ ਕਰਾ ਲਏ।
ਆ ਤੇ ਆਪਾਂ ਵੀ ਹੁਣ ਦਿਹਾੜੀ ਰੋਜ਼ ਜਾਂਦੇ ਆ ਵੀ ਲੋਕਾਂ ਨੂੰ ਪਤਾ ਨਾ ਲੱਗੇ, ਨਹੀਂ ਆਪਣਾ ਜੀ ਕਰਦਾ ਵੀ ਠੰਡ ਦੇ ਵਿੱਚ ਜਾ ਕੇ ਦਿਹਾੜੀ ਮਰੀਏ ਉੱਥੇ।
ਇਹ ਤਾਂ ਆਪਾਂ ਨੂੰ ਵੀ ਮਰਵਾਊ, ਆਪਾਂ ਨੂੰ ਵੀ ਮਰਵਾਊ, ਕਿਉਂਕਿ ਲਿਆਂਦੇ ਤਾਂ ਪੈਸੇ ਆਪਣੇ ਘਰੇ ਸੀ ਸਿੱਧੇ।
ਇਹਨਾਂ ਦੇ ਘਰੇ ਤਾਂ ਨੀ ਲਿਆਂਦੇ?
ਉਹ ਲਿਆ ਨਹੀਂ, ਲਿਆਂਦੇ ਵੀ ਸੀਗੇ ਤੇ ਹੋਰ ਦੇਖ ਨਾਲ ਦੀ ਨਾਲ ਜਿਹੜੇ ਵੰਡ ਕੇ ਦੇ ਤੇ ਗਲਤੀ ਕਰ ਲਈ ਆਪਾਂ, ਵੰਡ ਕੇ ਨਹੀਂ ਸੀ ਇਕੱਠੇ ਨੱਪ ਦੇਣੇ ਸੀ, ਜਿੱਦੇ ਕੋ ਮਾਮਲਾ ਟਿਕਦਾ ਕੱਢ ਦੇ।
ਕੀ ਪਤਾ ਸੀ ਜੀ ਵੀ ਇਹ ਚਾਰ ਪੈਸੇ ਆਏ ਤੋਂ ਉਹ ਆਫਰ ਜੂਗੀ, ਊਈਂ ਆਫਰੀ ਫਿਰਦੀ ਐ ਲੈ।
ਨਾਲੇ ਇੱਕ ਗੱਲ ਹੋਰ ਆ, ਜਦੋਂ ਦੋਨਾਂ ਜੀਆਂ ਦੇ ਪੈ ਗਈ ਕੁੱਟ, ਮੂੰਹ ਪਾ ਕੇ ਕੁੱਟੇ ਇਹਨਾਂ ਨੇ, ਨਾਲ ਪੜਕ ਦੇਣੇ ਆਪਣਾ ਲੈ ਦੇਣਾ।
ਐ ਨਾ ਆਖੋ ਜੀ, ਮੇਰੇ ਤਾਂ ਜੀ ਨੂੰ ਕੁਛ ਹੁੰਦਾ। ਮੈਨੂੰ ਤਾਂ ਸੱਚੀ ਹੁਣੇ ਐ ਦੁੱਖ ਲੱਗਿਆ ਜਣੂ ਵੀ ਹੁਣੀ ਵੱਜਿਆ ਹੋਵੇ। ਮੈਨੂੰ ਤਾਂ ਡਰ ਲੱਗੀ ਜਾਂਦਾ, ਤਾਂ ਹੀ ਮੈਂ ਉਹਨੂੰ ਵਾਰੀ-ਵਾਰੀ ਕਹਿਨੀ ਆ। ਉਹ ਤਾਂ ਚਾਰੇ ਚੱਕ ਕੇ ਪੈਂਦੀ ਆ। ਹੁਣ ਦੇਖ ਹੀ ਲਈ ਤੁਸੀਂ, ਲੜਨ ਨੂੰ ਤਿਆਰ ਸੀ ਜੇ ਆਪਾਂ ਨਾ ਉੱਠ ਕੇ ਆਉਂਦੇ।
ਉਹੀ ਤਾਂ ਗੱਲ ਆ, ਮੈਨੂੰ ਤਾਂ ਫਿਕਰ ਲੱਗਿਆ ਪਿਆ।
ਚਾਹ ਦਾ ਨਹੀਂ, ਪਾਣੀ ਦਾ ਨਹੀਂ, ਅਕ ਕਿਵੇਂ ਆਉਣੇ ਹੋਏ। ਲੈ ਦੱਸ ਵੀ ਆ ਨਹੀਂ ਸਕਦੇ ਤੁਹਾਡੇ ਘਰੇ? ਕੋਈ ਘਰ ਥੱਕ ਗਿਆ ਤੇਰਾ?
ਹਾਂ, ਉਹਦੇ ਤਾਂ ਉਹਨੇ ਕਹਿ ਉਹਦੀ ਕਹਿਦਾ ਸੀ ਮੇਰੇ ਅੱਧੇ ਪੈਸੇ ਇੱਧਰ ਝੋਲੇ 'ਚ ਪਾ ਦਿਓ, ਹੁਣ ਕਿ ਸਾਡੇ ਘਰੇ ਕਿਵੇਂ ਆਉਣਾ, ਮੂੰਹ ਹੀ ਹੋਰ ਹੋ ਗਿਆ, ਪਤਾ ਹੀ ਨਹੀਂ ਕੀ ਹੋ ਗਿਆ। ਜਿਵੇਂ ਕਹਿੰਦੇ ਨੀ ਪਥਾੜ ਤਾਹਾਂ ਚੱਕੀ ਫਿਰਦੇ ਆ, ਗੱਲ ਹੋ ਗਈ ਹੁਣ ਤਾਂ।
ਨਾ ਮੈਂ ਫਿਰਦੀ ਐ ਵੀ ਮੈਂ ਕਿਹੜਾ ਕਾਂਟੇ ਕਰਾਉਣ ਨਹੀਂ ਜਾਣਦੀ, ਸਾਨੂੰ ਕਿਹੜਾ ਸੁਨਿਆਰ ਨਹੀਂ ਦੀਂਦੇ।
ਅਸੀਂ ਤਾਂ ਉਹੀ ਪਾਟੇ ਪਾਈ ਫਿਰਦੇ ਆ ਹਜੇ।
ਉਹੀ ਪਾਈ ਫਿਰਦੇ ਆ। ਕਿਉਂ ਭਾਈ, ਜਿਹੜਾ ਕੁਛ ਹੈਗਾ ਉਹਦਾ ਚੁੱਪ ਕਰਕੇ ਖਾ ਲਓ, ਮੂੰਹ ਤੇ ਹੱਥ ਫੇਰ ਲਓ।
ਹੂੰ ਨਾਲੇ ਜਿਹੜੇ ਗਰੀਬ ਬੰਦੇ ਕੋਲੇ ਤਾਂ ਦੋ ਰੁਪਈਏ ਆ ਜਾਣ, ਲੋਕ ਉਹਦੀ ਪਤਾ ਲਾ ਲੈਂਦੇ ਆ, ਬੰਦੇ ਦਾ ਉਹੀ ਪਤਾ ਲੱਗ ਜਾਂਦਾ।
ਕਣਸੋਹਾਂ ਤਾਂ ਆਪਣੇ ਘਰੇ ਲੈਂਦੇ ਫਿਰਦੇ ਨੇ। ਉਹ ਲੈ ਆਈ ਸੀਗੀ ਸੁੱਖੂ ਜੀ, ਆ ਕਿ ਤੁਹਾਡੀ ਨਿੰਮੋ ਕਿੱਥੇ ਆ, ਫਲਾਨਾ ਕਿੱਥੇ ਆ। ਮੈਂ ਤਾਂ ਕਹਿ ਤਾ ਭਈ ਚੰਡੀਗੜ੍ਹ ਪੜਨ ਲਾਤੀ। ਉਹ ਵੀ ਇੱਥੋਂ ਬੋਲੀ, ਕਹਿੰਦੀ ਆ ਕਿ ਲੈ ਤੁਸੀਂ, ਕਹਿੰਦੀ ਉਹ ਤਾਂ ਕਹਿੰਦੇ ਸਾਡੇ ਕੋਲ ਪੈਸੇ ਨਹੀਂ, ਹੁਣ ਕਿੱਥੋਂ ਪੜਾ ਲਓਗੇ। ਅਗਲਾ ਐਂ ਸ਼ੱਕ ਕਰਦਾ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਭੋਲੇ ਨਾਲ ਗੱਲ ਕਰੂੰਗਾ ਵੀ ਉਹਨੂੰ ਮਾੜਾ ਮੋਟਾ ਟਕਾ, ਜੇ ਪਤਾ ਲੱਗ ਗਿਆ ਨਾ ਤਾਂ ਕਸੂਤੇ ਫਸਾਂਗੇ।
ਕਰ ਲਿਓ ਗੱਲ ਬਾਈ ਭੋਲੇ ਨਾਲ, ਬਾਈ ਹਜੇ ਠੀਕ ਆ, ਮੈਂ ਨੀ ਉਹਦੇ ਮੂੰਹ ਲੱਗਦੀ। ਉਹ ਤਾਂ ਭਾਈ ਚਾਰੇ ਚੱਕ ਕੇ ਪੈਂਦੀ ਆ, ਫਿਰ ਮੈਥੋਂ ਬੋਲਿਆ ਜਾਊਗਾ, ਫਿਰ ਤੁਸੀਂ ਆਖੋਗੇ ਲੜ ਪਏ।
ਚੱਲ ਤੂੰ ਐ ਕਰ, ਪਾਣੀ ਪਾ ਮੈਨੂੰ ਨਹਾਉਣ ਨੂੰ ਤੇ ਮੈਂ ਨਹਾਵਾਂ ਕਿਰਾ ਕਰੇ।
ਬਸ ਹੋ ਹੀ ਜਾਂਦਾ ਤੱਤਾ, ਮਾੜਾ ਜਿਹਾ ਕਰੜਾ ਜਿਹਾ ਹੋ ਜਾਣ ਦੇ। ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ।
ਪਾਰੋ ਪਾਰੋ,
ਵੇ ਲੈ ਜਾਣਾ, ਕਿੱਥੋਂ ਸਵੇਰੇ ਸਵੇਰੇ ਮੈਨੂੰ ਆਵਾਜ਼ ਮਾਰ ਦਿੱਤੀ ਹੈ। ਹਲੇ ਤੇ ਮੇਰੀ ਬੋਹਣੀ ਵੀ ਨਹੀਂ ਹੋਈ, ਕਹਿੰਦੇ ਛੜਾ ਮਿਲਿਆ ਤੇ ਕੰਮ ਗਲਿਆ।
ਓਹੋ ਤੂੰ ਗੱਲ ਤਾਂ ਸੁਣ, ਤੂੰ ਕਹਿੰਦੀ ਸੀ ਨਾ ਤੀਹ ਚਾਲੀ ਲੱਖ ਰੁਪਇਆ ਚੋਰੀ ਹੋਇਆ, ਮੈਨੂੰ ਤਾਂ ਜੱਗੇ ਕਿਆ ਚ ਬੋਲਦੇ ਲੱਗਦੇ ਆ।
ਤੇ ਸ਼ੱਕ ਤੇ ਮੈਨੂੰ ਵੀ ਹੋ ਗਿਆ ਸੀ ਜਿੱਦੇ ਜੱਗਾ ਆਪਣੀ ਭੈਣ ਨੂੰ ਚੰਡੀਗੜ੍ਹ ਪੜਨ ਵਾਸਤੇ ਛੱਡਣ ਜਾਂਦਾ ਸੀ।
ਗੜਬੜ ਤਾਂ ਮੈਨੂੰ ਵੀ ਲੱਗਦੀ ਆ, ਕੋਈ ਗੱਲ ਤਾਂ ਹੈ, ਪਰ ਸਾਲਿਆਂ ਤੋਂ ਪਤਾ ਕਰਨਾ ਪਊ।
ਵੇ ਸ਼ੱਕ ਤੇ ਮੈਨੂੰ ਭੋਲੇ ਕਿਆਂ ਤੇ ਵੀ ਲੱਗਦਾ, ਉਹ ਵੀ ਬੜੀਆਂ ਉਖੜੀਆਂ ਉਖੜੀਆਂ ਗੱਲਾਂ ਕਰਦੇ ਸੀ। ਤੂੰ ਮੈਨੂੰ ਆਪ ਦੱਸ ਭਲਾ, ਇੱਕ ਦਸ ਹਜ਼ਾਰ ਤਨਖਾਹ ਲੈਣ ਵਾਲਾ ਬੰਦਾ ਅੱਸੀ ਹਜ਼ਾਰ ਦੇ ਗਹਿਣੇ ਕਿਵੇਂ ਖਰੀਦ ਲੇਗਾ?
ਸਹੀ ਗੱਲ ਆ ਪਾਰੋ ਤੇਰੀ, ਪੈਸੇ ਤਾਂ ਇਹਨਾਂ ਦੋਨਾਂ ਘਰਾਂ ਚੋਂ ਬੋਲਦੇ ਆ। ਮੈਨੂੰ ਲੱਗਦਾ ਆਪਾਂ ਨੂੰ ਇਹਨਾਂ ਤੇ ਨਿਗਾਹ ਰੱਖਣੀ ਪਊਗੀ।
ਵੇ ਗੱਲ ਸੁਣ ਮੇਰੀ, ਤੂੰ ਤੇ ਐ ਵਿਹਲਾ, ਤੂੰ ਰੱਖ ਇਹਨਾਂ ਦੇ ਕੰਮਾਂ ਤੇ ਨਿਗਾਹ ਤੇ ਮੈਂ ਪਿੰਡ 'ਚ ਤੱਕਲੇ ਖੁਰਚਣੇ ਵੇਚ ਆਵਾਂ।
ਹੈ, ਨਿਗਾਹ ਤਾਂ ਹੁਣ ਰੱਖਣੀ ਪਊ।
ਬੰਦ ਕਰ ਯਾਰ ਇਹਨੂੰ।
ਆ ਲਓ ਜੀ ਦੁੱਧ।
ਲਿਆ।
ਆ ਮੇਰੀ ਗੱਲ ਸੁਣੋ।
ਹਾਂ ਬੋਲ।
ਚੱਲ ਆਪਾਂ ਨੇ ਵੀ ਕੋਮਲ ਬਾਹਰ ਲਾਤੀ ਜਵਾਖੜੀ ਹਨਾ, ਪੜ੍ਹ ਲਿਖ ਕੇ ਕੁਛ ਬਣ ਜੂਗੀ, ਆਪਣੀ ਵੀ ਗਰੀਬੀ ਚੱਕੀ ਜਾਊਗੀ।
ਓਏ ਹੋਸਟਲ ਚ ਤਾਂ ਲਾਤੀ, ਗੱਲ ਦਾ ਖਹਿੜਾ ਨਹੀਂ ਛੱਡਿਆ ਤੂੰ ਹੋਸਟਲ ਚ ਲਾਉਣ ਨੂੰ। ਇੱਕ ਤੂੰ ਉਹ ਜਾ ਉਹ ਜੱਗਾ ਚੱਕ ਕੇ ਉਹਦੀ ਭੈਣ ਨੂੰ ਉੱਥੇ ਲਾਤਾ ਚੰਡੀਗੜ੍ਹ। ਤੁਸੀਂ ਮਰਵਾਓਗੇ।
ਕਿ ਮੈਂ ਕੀ ਕਿਹਾ ਜੀ? ਆਹ ਦੇਖ ਲੈ ਪਾਲੋ ਕਿਵੇਂ ਚੜ ਚੜ ਕੇ ਆਉਂਦੀ ਤੀ ਮੇਰੇ ਕਾਂਟਿਆਂ ਤੇ, ਉਹ ਜਰਦੀ ਨਹੀਂ ਹੈਗੀ ਮੇਰੇ ਕਾਂਟਿਆਂ ਨੂੰ, ਕਿਵੇਂ ਭੱਜ ਭੱਜ ਪੈਂਦੀ ਤੀ, ਵਿਚਾਰੇ ਜੱਗੇ ਨੂੰ ਬੋਲਣ ਹੀ ਨਹੀਂ ਦਿੱਤਾ ਹੈਗਾ।
ਪਾਲੋ ਬਿਲਕੁਲ ਠੀਕ ਆਦੀ ਐ, ਹਰੇਕ ਕੋਲੇ ਮੇਰੇ ਕਾਂਟੇ ਮੇਰੇ ਕਾਂਟੇ, ਪੇਕਿਆਂ ਨੇ ਕਾਂਟੇ ਕਰਾਤੇ। ਗਾਹਾਂ ਤੇਰੇ ਪੇਕਿਆਂ ਦੇ ਟਰੱਕ ਚੱਲਦੇ ਆ? ਹਰੇਕ ਨੂੰ ਪਤਾ ਉਹ ਕੀ ਕਰਦੇ ਆ।
ਫੇਰ ਕੀ ਹੋ ਗਿਆ ਜੇ ਪੇਕਿਆਂ ਦਾ ਨਾਂ ਲੈ ਲਿਆ? ਮੇਰੇ ਪੇਕਿਆਂ ਨੇ ਕਰਾਤੇ ਫੇਰ ਕੀ ਹੋ ਗਿਆ? ਉਹ ਤਾਂ ਪਤੀ ਹੈ ਵੀ ਕਿੱਥੋਂ ਕਰਾਏ ਨੇਗੇ। ਉਹੀ ਬੋਲੀ ਜਾਂਦੇ ਹੋ ਤੁਸੀਂ, ਪਾਲੋ ਨੂੰ ਬਾਹਲੀ ਉਹ ਕਰੀ ਜਾਂਦੇ ਹੋਗੇ, ਮੇਰ ਜੀ ਬਾਹਰ ਹੀ ਲੈਨੇ ਤਾਂ ਪਾਲੋ ਦੀ।
ਪਾਲੋ ਗੱਲ ਸਹੀ ਆਦੀ ਐ।
ਕੀ ਆਦੀ ਮੈਂ ਪਾਲੋ?
ਵੀ ਤੂੰ ਕਾਂਟਿਆਂ ਨੂੰ ਲੁਕੋ ਕੇ ਰੱਖਿਆ ਕਰ, ਹਰੇਕ ਗੱਲ ਦਾ ਕੋਈ ਮਤਲਬ ਹੁੰਦਾ, ਪਰਦਾ ਪਾ ਕੇ ਰੱਖੀਦਾ ਹੁੰਦਾ ਗੱਲ ਤੇ, ਐਵੇਂ ਨੀ ਦੂ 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 ਕਰਕੇ। ਹੋਰ ਸੁਣ ਲਾ ਜੱਗੇ ਦੀ, ਐਡਾ ਅਕਰਾਨ ਬੰਦਾ, ਲਾਲੀ ਨੂੰ ਕਹਿੰਦਾ ਬਹੂ ਲਿਆ ਪੈਸੇ ਤੈਨੂੰ ਮੈਂ ਦੇ ਦੂੰ। ਦੱਸ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਵੀ ਨਾ ਪਾਲੋ ਦੇ ਮਗਰ ਲੱਗ ਕੇ ਬੋਲੀ ਜਾਇਆ ਕਰ। ਜੱਗੇ ਨੇ ਤਾਂ ਜਿਹੜਾ ਕਹਿਣਾ ਤੀ ਕਹਿਤਾ ਲਾਲੀ ਨੂੰ।
ਤੂੰ ਤੇ ਜੱਗਾ ਨਾ ਮਰਵਾਉਂਗੇ, ਫਸਾਉਂਗੇ।
ਹੁਣ ਜੱਗੇ ਦੇ ਬਾਅਦ ਪੈ ਗਿਆ, ਕਦੇ ਮੇਰੇ ਬਾਅਦ ਕਦੇ ਜੱਗੇ ਦੇ ਬਾਅਦ।
ਉਹ ਹੋਰ ਦੱਸ ਕੀ ਕਰਾਂ?
ਚੱਲ ਠੀਕ ਹੈ, ਦੁੱਧ ਪੀ ਲੈ।
ਦੁੱਧ ਪੀ ਲਾ।
ਉਹੀ ਬੋਲਣ ਲੱਗ ਜੂਗਾ। ਦੁੱਧ ਵੀ ਠੰਡਾ ਕਰਾਤਾ।
ਦੁੱਧ ਠੰਡਾ ਕਰਾਤਾ ਇਹਦਾ। ਗੱਲ ਨਾ ਮੰਨਿਓ ਕਿਸੇ ਕੰਜਰ ਦੀ।
ਤੈਨੂੰ ਤਾਂ ਪਾਲੋ ਦੀ ਮੇਰ ਆਉਂਦੀ ਐ, ਸਾਡੀ ਮੇਰ ਨਹੀਂ ਆਉਂਦੀ ਹੈਗੀ।
ਉਹ ਪਾਲੋ ਗੱਲ ਸਹੀ ਆਦੀ ਹੈ।
ਪਾਲੋ ਗੱਲ ਸਹੀ ਕਹਿੰਦੀ ਐ, ਚਾਰੇ ਪੈਰ ਚੱਕ ਕੇ ਆਜੂ ਰੌ ਰਾਸ ਦੇ ਟਾਈਮ। ਭੈਣੇ ਮੈਂ ਤੇਰੇ ਲਵੇ ਆਈ ਸੀ, ਕੀ ਕਰਨ ਆਈ ਸੀ? ਕਾਂਟਿਆਂ ਨੂੰ ਦੇਖਣ ਆਈ ਸੀ, ਊਂ ਨਹੀਂ ਆਉਂਦੀ ਉਹ।
ਫੇਰ ਕਿਉਂ ਗਿਆ ਆ ਗਈ ਤਾਂ? ਨਾ ਉਹਨੂੰ ਚਾਹ ਨਾ ਪਾਣੀ, ਆਉਣ ਸਾਰ ਉਹਨੂੰ ਤੂੰ ਪੈ ਗਈ। ਕੋਈ ਬੰਦਾ ਆਉਂਦਾ ਹੁੰਦਾ ਉਹਨੂੰ ਚਾਹ ਪਾਣੀ ਪੁੱਛੀਦਾ ਹੁੰਦਾ।
ਚੱਲ ਠੀਕ ਐ, ਆ ਦੇ ਦੇ ਕੱਪ ਜਾ, ਪੀ ਕੇ ਦੋ ਘੁੱਟ।
ਫੜ।
ਕਿਵੇਂ ਪੈਂਦਾ ਭੱਜ ਭੱਜ ਕੇ। ਚੱਲ ਠੀਕ ਐ।
ਕੀ ਗੱਲ ਹੋ ਗਈ ਪਾਲੋ?
ਗੱਲ ਤਾਂ ਕੀ ਹੋਣੀ ਐ, ਬਸ ਮੇਰਾ ਨਾ ਜੋਤ ਬਿਨਾਂ ਜੀ ਜਾ ਨਹੀਂ ਲੱਗਦਾ। ਐਵੇਂ ਕਮਲਾ ਜਿਹਾ ਉਹਦੇ ਨਾਨਕੇ ਉੱਡ ਗਿਆ, ਲੈ ਕਿੰਨੇ ਦਿਨ ਹੋ ਗਏ।
ਤੇ ਨਾ ਤੋਰਦੀ ਫਿਰ?
ਤੋਰਨਾ ਤਾਂ ਮੈਂ ਕਾਹਨੂੰ ਸੀ ਜੀ, ਬਸ ਉਹ ਐਂ ਹੋ ਗਿਆ, ਉਹਦਾ ਮਾਮਾ ਬਾਲਾ ਕਹਿਣ ਲੱਗ ਗਿਆ। ਫਿਰ ਮੈਂ ਆਖਿਆ ਚੱਲ ਗੁੱਸਾ ਕਰਨਗੇ ਵੀ ਪਤਾ ਨਹੀਂ ਕਿਉਂ ਨਹੀਂ ਤੋਰਦੇ ਮੁੰਡੇ ਨੂੰ। ਤੁਹਾਨੂੰ ਪਤਾ ਹੁਣ ਇੱਕ ਤਾਂ ਨਿੰਮੋ ਬਾਗੀ ਘਰੋਂ, ਫਿਰ ਘਰੇ ਨਾ ਜੀ ਜਾ ਨਹੀਂ ਲੱਗਦਾ ਹੈਗਾ।
ਸਹੀ ਗੱਲ ਆ, ਮੇਰਾ ਤਾਂ ਆਪ ਨਾ ਕੱਲ ਦਾ ਜੀ ਹੋਰੋਂ ਹੋਈ ਜਾਂਦਾ। ਨਿੰਮੋ ਤੇ ਜੋਤ ਬਿਨਾਂ ਨਾ ਘਰ ਸੁੰਨਾ ਸੁੰਨਾ ਜਿਹਾ ਲੱਗਦਾ ਹਨਾ। ਜਵਾਕਾਂ ਨਾਲ ਦੇਖ ਕਿੰਨੀ ਰੌਣਕ ਹੁੰਦੀ ਹੈ ਹਨਾ ਘਰੇ।
ਤਾਂ ਹੀ ਮੇਰਾ ਜੀ ਜਾ ਨਹੀਂ ਸੀ ਲੱਗਦਾ। ਚੱਲ ਕੋਈ ਨਹੀਂ, ਦੇਖਦੀ ਆ ਕੋਈ ਕੱਲ ਦਿਆਂ ਸੁਨੇਹਾ ਵੀ ਜੋਤ ਨੂੰ ਛੱਡ ਜਾਣ, ਨਹੀਂ ਫਿਰ ਆਪ ਲੈ ਕੇ ਆਉਣਾ ਪਊਗਾ।
ਨਿੰਮੋ ਦਾ ਫੋਨ ਤਾਂ ਨਹੀਂ ਆਇਆ?
ਨਿੰਮੋ ਦਾ ਫੋਨ ਆਇਆ ਨਹੀਂ ਹੈਗਾ ਕੋਈ, ਤੁਹਾਨੂੰ ਪਤਾ ਹੋਊਗਾ, ਤੁਹਾਡੇ ਕੋਲ ਕੀਤਾ ਹੋਣਾ ਫੋਨ।
ਨਾ।
ਇੱਕ ਮੈਨੂੰ ਐ ਫਿਕਰ ਲੱਗਿਆ ਰਹਿੰਦਾ ਵੀ ਜਿਹੜਾ ਆਪਦਾ ਪੈਸਾ ਹੁੰਦਾ ਨਾ, ਆਪ ਕਮਾ ਕੇ ਪੈਸਾ ਵਰਤਦੇ ਆ, ਉਹਦਾ ਅੱਡ ਹੀ ਹੁੰਦਾ ਸਵਾਦ। ਕਿਸੇ ਦੇ ਪੈਸਿਆਂ ਦੇ ਤਾਂ ਉਹੀ ਗੱਲ ਆ ਬਸ ਵੀ ਉਵੇਂ ਆਪਾਂ ਹੱਕ ਵੀ ਨਹੀਂ ਸਮਝ ਸਕਦੇ ਤੇ ਦਿਨ ਰਾਤ ਡਰੀ ਵੀ ਜਾਂਦੇ ਰਹਿੰਦੇ ਆ ਵੀ ਅਗਲੇ ਮਗਰ ਨਾ ਜਾਣ।
ਮੈਨੂੰ ਤਾਂ ਆਪ ਇਹੀ ਡਰ ਲੱਗਿਆ ਰਹਿੰਦਾ, ਪੈਸੇ ਆਪਾਂ ਚਲਾ ਤਾਂ ਬੈਠੇ, ਕਿਤੇ ਨਾ ਕਿਤੇ ਤਾਂ ਆਪਾਂ ਫੜੇ ਜਾਵਾਂਗੇ, ਅੱਜ ਨਹੀਂ ਕੱਲ੍ਹ ਨੂੰ।
ਫਿਰ ਇਹੀ ਤਾਂ ਫਿਕਰ ਹੈ ਜੀ ਵੀ ਫਿਰ ਕਿੱਥੋਂ ਭਰਾਂਗੇ ਆਪਾਂ ਅਗਲੇ ਦੇ, ਹਨਾ?
ਇਹ ਤਾਂ ਫਿਕਰ ਮੈਨੂੰ ਵੀ ਵੱਢ ਕੇ ਖਾਂਦਾ, ਪਰ ਕਰੀਏ ਕੀ, ਮਜਬੂਰੀ ਸੀ। ਸ਼ੌਂਕ ਤਾਂ ਆਪਣਾ ਵੀ ਹੈ ਨਹੀਂ ਸੀ। ਜੇ ਕੁੜੀ ਦੀ ਫੀਸ ਨਹੀਂ ਸੀ ਭਰਦੇ, ਦਾਖਲਾ ਨਹੀਂ ਸੀ ਦਵਾਉਂਦੇ, ਤਾਂ ਕੁੜੀ ਦਾ ਵੀ ਦਿਲ ਟੁੱਟਦਾ ਸੀ।
ਚਲੋ ਦੇਖੀ ਜਾਊ ਫਿਰ, ਕੀ ਪਤਾ ਪਰਮਾਤਮਾ ਨੇ ਆਪਾਂ ਨੂੰ ਇਸੇ ਵਿਧੀ ਨਾਲ ਪੈਸੇ ਦਿੱਤੇ ਹੋਣ।
ਬਸ ਹੁਣ ਤਾਂ ਤੂੰ ਇੱਕ ਸੁੱਖ ਸੁੱਖ ਕਿ ਜਿਹਦੇ ਪੈਸੇ ਹੈਗੇ ਆ ਨਾ, ਬਸ ਪਤਾ ਨਾ ਲੱਗੇ, ਗੱਲ ਤੇ ਮਿੱਟੀ ਪੈ ਜੇ।
ਆਪਾਂ ਤਾਂ ਇਹੀ ਕਹਿੰਦੇ ਆ ਜੀ, ਪਰ ਫਿਰ ਵੀ ਇੱਕ ਡਰ ਜਿਹਾ ਤਾਂ ਮਨ 'ਚ ਬਣਿਆ ਹੀ ਰਹਿੰਦਾ ਚੱਤੋ ਪੈਰ।
ਚਲੋ ਦੇਖੀ ਜਾਓ, ਜੋ ਰੱਬ ਨੂੰ ਮਨਜ਼ੂਰ।
ਬਈ ਮੇਰੇ ਹੋਸਟਲ 'ਚ ਨਾ ਪੁਲਿਸ ਆਈ ਆ।
ਹੈ ਪੁਲਿਸ?
ਹੈ ਪੁਲਿਸ?